हैं?
आसाम का।
ਆਸਾਮ ਤੇ ਉਰੇ ਤੱਕ तेरे को और जगह नहीं मिली कहीं? पंजाब भी मिला आने को?
बाबूजी, मैं तो पहली बार आया है बाबूजी।
सभी पहली बार आए हैं, दूसरी बार कौन आया?
मेरे को तो पता नहीं, मैं तो आँख से भी कम दिखा।
कब से आया है तू?
ਗੱਡੀ ਤਾਂ ਦੇਖ ਗਈ।
10-15 दिन हो गया।
तो 10-15 दिन और जगह नहीं मिला भीख मांगने के लिए, यही मिला पंजाब?
नहीं बाबू।
हाँ।
मैं तो अभी उठ के गया, मैं बोला थोड़ा चाय।
उठ के क्या गया तू? मेरे सामने तू पैसे मांग रहा?
हाँ, चाय पीने के लिए मांगा।
क्यों, चाय पी ठेका ले रखा तेरा?
नहीं।
जा अपने देश जा, जहां से आया तू, उधर जा, यूपी बिहार।
चला जाऊंगा।
यहाँ क्या करते हो तुम लोग?
चला जाऊंगा।
दाढ़ी रखी है, सिर पे बाल रखे, सरदार बन गए और लगे पैसे मांगने। हैं?
कोई बात नहीं, नहीं मांगूंगा बाबू।
नहीं मांगूंगा नहीं, यहाँ दिखना नहीं चाहिए वापसी, समझ गया?
ਚੱਕ ਸਿੱਟੀ।
ਚੱਕ ਆਪਣਾ, ਟ੍ਰੇਨ ਫੜੋ, ਜਾਓ ਇੱਥੋਂ। ਤੁਹਾਡਾ ਠੇਕਾ ਨਹੀਂ ਲੈ ਕੇ ਰੱਖਿਆ ਵਾ। ਜਿਹੜਾ ਹੁੰਦਾ ਚੱਕ ਕੇ, ਮੂੰਹ ਚੱਕ ਕੇ ਕੀਰਤਪੁਰ ਪਤਾਲਪੁਰ ਜੀ ਪੁੱਜ ਗਿਆ, ਤੁਸੀਂ ਭੀਖ ਮੰਗੀ ਜਾਂਦੇ। ਬਦਨਾਮ ਤੁਸੀਂ ਸਾਨੂੰ ਸਰਦਾਰਾਂ ਨੂੰ ਕਰਿਆ ਵਾ ਦਾੜ੍ਹੀਆਂ ਰੱਖ ਕੇ। ਕਿਆ ਹੋਇਆ ਤੇਰੀ ਲੱਤਾਂ ਨੂੰ?
ਕੁਛ ਵੀ ਨਹੀਂ ਹੋਇਆ।
पैर मेरा ਲੱਤਾਂ काम नहीं करता कमर से।
ਫੇਰ ਕੰਮ ਨਹੀਂ ਕਰਦਾ, ਫਿਰ ਉੱਥੇ ਜਾ ਮੁੜ ਕੇ ਜਿੱਥੋਂ ਆਇਆ ਤੂੰ।
ठीक है बाबू, चला।
ਹੈਂ? ਕੰਮ ਨਹੀਂ ਕਰਦਾ, ਤੇਰਾ ਠੇਕਾ ਲੈ ਕੇ ਰੱਖਿਆ ਤੇਰਾ ਇਹਨੇ ਕੀਰਤਪੁਰ ਵਾਲਿਆਂ ਨੇ। ਲੋਕੀ ਹਸਪਤਾਲਾਂ ਦੇ, ਤੁਸੀਂ ਸਾਲੇ ਆਪਣੇ ਡਰਾਮੇ ਸ਼ੁਰੂ ਕਰ ਦਿੰਦੇ।
ਸ਼ਾਮ ਨੂੰ ਵੀ ਨਾ ਪੈਗ।
ਹਰ ਰੋਜ਼ ਤੁਸੀਂ ਦਾਰੂ ਪੀਂਦੇ ਦੱਬ ਦੱਬ ਕੇ। ਫੇਰ ਕਿਆ ਪੀਂਦਾ ਤੂੰ? ਰੋਟੀ ਤੁਹਾਨੂੰ ਗੁਰਦੁਆਰੇ ਫ੍ਰੀ ਮਿਲਦੀ ਦੋ ਟਾਈਮ। ਰੋਟੀ ਤੁਸੀਂ ਗੁਰਦੁਆਰੇ ਖਾਣੀ। ਬਦਨਾਮ ਤੁਸੀਂ ਪੰਜਾਬੀਆਂ ਨੂੰ ਕਰਿਆ ਵਾ।
ਪਾਰ ਨੂੰ ਕਿਹਾ ਕਰਦੇ ਆ।
ਡਰਾਮੇ ਕਰੇ ਵੇ ਸਾਲੇ। ਖਬਰਦਾਰ ਜੇ ਇੱਥੇ ਹੁਣ ਦੇਖ ਲੈ ਕਿਤੇ ਭੀਖ ਮੰਗਦਾ।
ठीक है बाबू।
ਮੁੜਕਾ।